Sukhpal Khaira ਨੇ ਸੰਗਰੂਰ ਤੋਂ ਲੋਕ ਸਭਾ ਚੋਣ ਲੜਨ ਦੀ ਇੱਛਾ ਜਤਾਈ ਹੈ। ਖਹਿਰਾ ਮੁਤਾਬਕ ਜੇਕਰ ਪਾਰਟੀ ਨੇ ਕਿਹਾ ਤਾਂ ਜ਼ਰੂਰ ਸੰਗਰੂਰ ਤੋਂ ਚੋਣ ਲੜਨਗੇ। Sukhpal Khaira ਨੇ ਸੀਐਮ ਮਾਨ ਦੇ ਤੇਰਾਂ ਜ਼ੀਰੋ ਵਾਲੇ ਦਾਅਵੇ ਤੇ ਵੀ ਸਵਾਲ ਚੁੱਕੇ।
ਮੈਂ ਹੁਣੇ ਤੁਹਾਨੂੰ ਇਹ ਵੀ ਕਿਹਾ, ਬੇਨਤੀ ਕੀਤੀ ਸੀ ਕਿ ਮੈਂ ਜਦੋਂ ਜੇਲ੍ਹ 'ਚ ਸੀਗਾ, ਮੈਨੂੰ ਜੇਲ੍ਹ ਦੇ ਵਿੱਚ ਹੀ ਸਾਡੇ ਪੰਜਾਬ ਦੀ ਲੀਡਰਸ਼ਿਪ ਨੇ ਪ੍ਰੇਰਨਾ ਸ਼ੁਰੂ ਕੀਤਾ ਸੀਗਾ ਕਿ ਤੁਹਾਨੂੰ ਜੋ ਤੁਹਾਡੇ ਨਾਲ Bhagwant Mann ਨੇ ਅਨਿਆਏ ਕੀਤਾ, ਜੋ ਇਹਨੇ ਜ਼ੁਲਮ ਢਾਇਆ ਵਾ, ਝੂਠੇ ਕੇਸ ਕੀਤੇ ਨੇ, ਇਹਦਾ ਸਹੀ ਜਵਾਬ ਆਪਾਂ ਲੋਕ ਸੰਗਰੂਰ ਦੀ ਲੋਕ ਸਭਾ ਲੜ ਕੇ ਹੀ ਦੇ ਸਕਦੇ ਹਾਂ। ਉਸ ਤੋਂ ਬਾਅਦ ਹੁਣ ਤੱਕ ਗੱਲਾਂ ਬਾਤਾਂ ਚੱਲਦੀਆਂ, ਤਾਂ ਮੈਂ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਮੈਂ ਇਹੀ ਕਿਹਾ ਕਿ ਤੁਹਾਨੂੰ ਅਗਰ ਤੁਹਾਨੂੰ ਕੋਈ ਯੋਗ ਉਮੀਦਵਾਰ ਲੱਭਦਾ ਸੰਗਰੂਰ ਵਾਸਤੇ, ਤੇ ਮੈਂ ਪਾਰਟੀ ਦਾ ਇੱਕ ਚੰਗਾ ਮਤਲਬ ਸਮਝਦੇ ਹੋ ਸਿਪਾਹੀ ਕਹਿ ਲਓ ਕਿ ਉਹਨਾਂ ਦੀ ਜਾ ਕੇ ਡਟ ਕੇ ਹਮਾਇਤ ਕਰੂੰ, ਕੈਂਪੇਨ ਕਰੂੰਗਾ। ਪਰ ਤੁਹਾਨੂੰ ਜੇ ਲੱਗਦਾ ਵਾ ਕਿ ਮੈਨੂੰ ਲੜਨੀ ਚਾਹੀਦੀ ਆ, ਤੇ ਫਿਰ ਮੈਂ ਕਦੀ ਵੀ ਕਿਸੇ ਜ਼ਿੰਦਗੀ ਦੀ ਚੁਣੌਤੀ ਤੋਂ ਨੱਠਿਆ ਨਹੀਂਗਾ। ਫਿਰ ਆਪਾਂ ਲੜਾਂਗੇ, ਲੇਕਿਨ ਲੜਨ ਵਾਸਤੇ ਮੈਨੂੰ ਸਮੂਹ ਪਾਰਟੀ ਦੇ ਕੇਡਰ ਦੀ, ਵਰਕਰਾਂ ਦੀ, ਥੱਲੜੇ ਪੱਧਰ ਤੱਕ ਉਹਨਾਂ ਦੀ ਆਸ, ਉਮੀਦ, ਸਪੋਰਟ ਮੰਗਦਾ ਮੈਂ। ਤੇ ਸਮਾਂ ਆਉਣ ਦੇ ਉੱਤੇ ਪਿਛਲਾ ਹੁਣ ਦਿਨ ਕੁਝ ਦਿਨਾਂ ਤਾਈਂ ਫੈਸਲਾ ਪੰਜਾਬ ਦੀਆਂ ਲੋਕ ਸਭਾ ਦੀਆਂ ਸੀਟਾਂ ਦਾ ਹੋਵੇਗਾ। ਅਗਰ ਕਹੇਗੀ ਪਾਰਟੀ ਤਾਂ ਫਿਰ ਆਪਾਂ ਉਸ ਤਰ੍ਹਾਂ ਨਾਲ ਉਹਨਾਂ ਦਾ ਹੁਕਮ ਪੁਗਾਵਾਂਗੇ। ਦੇਖੋ, ਜਿਹੜੀ ਜ਼ਮੀਨ ਜਿਹੜੀ ਜ਼ਮੀਨੀ ਸਥਿਤੀ ਹੈ ਨਾ ਜੀ, ਉਹ ਤੇਰਾਂ ਜ਼ੀਰੋ ਦੇ ਅਨੁਕੂਲ ਨਹੀਂ ਗੀ। ਉਹ ਤਾਂ ਚਲੋ Bhagwant Mann ਨੂੰ ਚੁਟਕਲੇ ਸੁਣਾਉਣ ਦੀ ਆਦਤ ਪਈ ਹੈ, ਇਦਾਂ ਦੀ ਗੱਲਾਂ ਕੋਈ ਟੋਟਕੇ ਕੱਢ ਕੇ ਲੈਣ ਦੇ। ਮੈਂ ਕਦੀ ਨੰਬਰਸ ਪ੍ਰੈਡਿਕਸ਼ਨ 'ਚ ਨਹੀਂ ਪੈ ਰਿਹਾ, ਪਰ ਮੈਂ ਇਹ ਕਹਿ ਸਕਦਾ ਦਾਅਵੇ ਨਾਲ ਕਿ ਅੱਜ ਪੰਜਾਬ ਦੀ ਸਰਕਾਰ ਦੋ ਸਾਲਾਂ 'ਚ ਜਿਹੜੀਆਂ ਉਮੀਦਾਂ ਲੈ ਕੇ ਆਏ ਸੀਗੇ ਉਹਦੇ ਸਰਾਸਰ ਉਲਟ ਕੰਮ ਕੀਤਾ। ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚਾੜ੍ਹਤਾ ਦੋ ਸਾਲਾਂ 'ਚ। ਜਿਹੜਾ ਵੀਆਈਪੀ ਕਲਚਰ ਦੀ ਗੱਲ ਕਰਦੇ ਸੀਗੇ ਅਸੀਂ ਜੀ ਬਿਲਕੁਲ ਸਾਦੇ ਜਿਹੇ ਬੰਦੇ ਆ, ਸਧਾਰਨ ਘਰਾਂ 'ਚੋਂ ਆਏ ਆ, ਅਸੀਂ ਗਨਮੈਨ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਸਰਕਾਰੀ ਕੋਠੀਆਂ ਨਹੀਂ ਲਵਾਂਗੇ। ਇਕੱਲੇ Bhagwant Mann ਦੇ ਪਰਿਵਾਰ ਕੋਲ ਇੱਕ ਹਜ਼ਾਰ ਤੋਂ ਉੱਤੇ ਗਨਮੈਨ ਹੈ। ਇਹਨਾਂ ਦੇ ਕੋਲ ਮੇਰਾ ਖਿਆਲ ਆ ਕਿ ਚਾਰ ਚਾਰ ਪੰਜ ਪੰਜ ਕਰੋੜ ਦੀਆਂ ਲੈਕਸਸ ਗੱਡੀਆਂ ਵਿੱਚ ਚੜ੍ਹਦੇ ਨੇ। ਸਾਡਾ ਹੈਲੀਕਾਪਟਰ ਜੇ ਤੀਹ ਕਿਲੋਮੀਟਰ ਵੀ ਜਾਣਾ ਤਾਂ ਹੈਲੀਕਾਪਟਰ 'ਚ ਜਾਂਦੇ ਨੇ ਔਰ ਜਹਾਜ਼ਾਂ 'ਚ ਉੱਡਦੇ ਨੇ, ਸੋਨੇ ਦੇ ਨਾਲ ਲੱਦੇ ਹੋਏ ਨੇ। ਔਰ ਜਿਹੜਾ ਵੀਆਈਪੀ ਕਲਚਰ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਉਹਨੂੰ ਵੀ ਮਾਤ ਪਾਈ ਹੈ ਇਹਨਾਂ ਨੇ ਰਜਵਾੜਾ ਸ਼ਾਹੀ ਦੇ ਵਿੱਚ। ਤੇ ਦੂਸਰਾ ਇਹ ਕਹਿੰਦੇ ਸੀ ਜੀ ਅਸੀਂ ਤਾਂ ਹਰ ਗੱਲ ਆਪਣੇ ਵਲੰਟੀਅਰ ਨੂੰ ਪੁੱਛ ਕੇ ਕਰਿਆ ਕਰਾਂਗੇ। ਜਦੋਂ ਅੱਠ ਰਾਜ ਸਭਾ ਦੀ ਸੀਟਾਂ ਦੇਣੀਆਂ ਸੀ ਉਦੋਂ ਅਮੀਰਾਂ ਨੂੰ ਲਵਲੀ ਯੂਨੀਵਰਸਿਟੀ ਵਾਲਿਆਂ ਨੂੰ ਦੇਤੀਆਂ, ਤਿੰਨ ਚਾਰ ਗੈਰ ਪੰਜਾਬੀਆਂ ਨੂੰ ਦੇਤੀਆਂ, ਕਿਸੇ ਵਲੰਟੀਅਰ ਨੂੰ ਨਹੀਂ ਪੁੱਛਿਆ। ਆ ਹੁਣ ਟਿਕਟਾਂ ਦਿੱਤੀਆਂ ਲੋਕ ਸਭਾ ਦੀਆਂ ਅੱਠ, ਪੰਜ ਮਿਨਿਸਟਰਸ, ਮਤਲਬ ਕਿ ਐਮਐਲਏ ਵੀ ਉਹੀ ਬੰਦੇ, ਮਿਨਿਸਟਰ ਵੀ ਉਹੀ ਬੰਦੇ ਤੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਵੀ ਉਹੀ। ਇਹਦਾ ਮਤਲਬ ਇੰਨੀ ਬੈਂਕਰਪਟ ਪਾਰਟੀ। ਤਿੰਨ ਤਿਤਲੀਆਂ ਲਿਆਂਦੀਆਂ ਨਵੀਆਂ, ਕੋਈ ਰਿੰਕੂ ਚੱਕ ਲਿਆਂਦਾ, ਕੋਈ ਉਧਰੋਂ ਚੱਬੇਵਾਲ ਦੀ ਬਾਂਹ ਮਰੋੜ ਕੇ ਲਿਆਏ, ਇੱਕ ਜੀਪੀ ਲੈ ਗਏ। ਇਹ ਤਿੰਨ ਤਿਤਲੀਆਂ ਸੀ ਤੇ ਚੌਥਾ ਇੱਕ ਇੱਕ ਕਮੇਡੀਅਨ ਹੈ ਕਰਮਜੀਤ ਅਨਮੋਲ, ਜਿਹੜਾ ਹੁਣ ਕੈਂਪੇਨ ਘੱਟ ਕਰ ਰਿਹਾ ਵਾ ਤੇ ਗੀਤ ਜ਼ਿਆਦਾ ਸੁਣਾ ਰਿਹਾ ਫਰੀਦਕੋਟ ਵਿੱਚ, ਕਿਉਂਕਿ ਕਹਿਣ ਨੂੰ ਕੁਝ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਆਪਣੇ ਹੀ ਘੜੇ ਹੋਏ ਅਸੂਲਾਂ ਨੂੰ ਪੈਰਾਂ ਥੱਲੇ ਰੌਂਦਿਆ ਵਾ। ਤੇ ਮੈਨੂੰ ਪੂਰਨ ਆਸ ਹੈ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਢੁਕਵਾਂ ਜਵਾਬ ਦੇਣਗੇ।